ਦਿਨ ਚੜ੍ਹਦਿਆਂ ਹੀ amritsar ਤੋਂ ਵੱਡੀ ਖਬਰ ਸਾਹਮਣੇ ਆਈ, ਜਿੱਥੇ ਇੱਕ ਮੁੱਖ ਸੇਵਾਦਾਰ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਕ ਦਰਗਾਹ ਦੇ ਵਿੱਚ ਬਲਦੇਵ ਸਿੰਘ ਮੁੱਖ ਸੇਵਾਦਾਰ ਦੇ ਤੌਰ ਤੇ ਕੰਮ ਕਰ ਰਿਹਾ ਸੀਗਾ, ਆਪਣੀ ਸੇਵਾ ਨਿਭਾ ਰਿਹਾ ਸੀ, ਪਰ ਇੱਕ ਸ਼ਖਸ ਵੱਲੋਂ ਉਸ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉਸ ਦਰਗਾਹ ਦੇ ਬਾਹਰ ਦੀਆਂ ਔਰ ਉਸ ਪਰਿਵਾਰ ਦੀਆਂ, ਜੋ ਉਸ ਪਰਿਵਾਰ ਦਾ ਇਹ ਜੀ ਜਿਹੜਾ ਹੈ ਉਹ ਹਮੇਸ਼ਾ ਲਈ ਇਸ ਦੁਨੀਆ ਤੋਂ ਅਲਵਿਦਾ ਆਖ ਗਿਆ ਹੈ। ਸੋ ਦੱਸ ਦਿੰਦੇ ਹਾਂ ਕਿ ਇਸ ਸੇਵਾਦਾਰ ਦਾ ਕਤਲ ਕਿਸ ਵੱਲੋਂ ਕੀਤਾ ਗਿਆ ਹੈ, ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਿਹਾ ਹੈ, ਲੇਕਿਨ ਕਿਹਾ ਇਹ ਜਾ ਰਿਹਾ ਹੈ ਕਿ ਬਲਦੇਵ ਸਿੰਘ ਨੂੰ ਪਿਛਲੇ ਕੁਝ ਮਹੀਨਿਆਂ ਤੋਂ ਧਮਕੀਆਂ ਮਿਲ ਰਹੀਆਂ ਸੀ ਜਾਨੋਂ ਮਾਰਨ ਦੀਆਂ, ਔਰ ਅੱਜ ਜਦੋਂ ਸਵੇਰੇ ਉੱਥੇ ਮੱਥਾ ਟੇਕਣ ਦੇ ਲਈ ਸ਼ਰਧਾਲੂ ਪਹੁੰਚੇ ਤਾਂ ਉਹ ਵੀ ਦੇਖ ਕੇ ਦੰਗ ਰਹਿ ਗਏ ਬਲਦੇਵ ਸਿੰਘ ਦੀ ਲਾਸ਼ ਨੂੰ ਵੇਖ ਕੇ। ਦੱਸਿਆ ਜਾ ਰਿਹਾ ਹੈ ਕਿ ਸਿਰ ਤੇ ਕਈ ਵਾਰ ਕੀਤੇ ਗਏ ਨੇ, ਜਿਸ ਤੋਂ ਕਰਕੇ ਬਲਦੇਵ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਪੂਰਾ ਮਾਮਲਾ amritsar ਦੇ ਪੁਤਲੀ ਘਰ ਦੇ ਗਵਾਲ ਮੰਡੀ ਇਲਾਕੇ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਲੋਕਾਂ ਦੇ ਵਿੱਚ ਕਾਫੀ ਸਹਿਮ ਜਿਹੜਾ ਹੈ ਉਹ ਬਣਿਆ ਹੋਇਆ ਹੈ। ਲੋਕਾਂ ਨੂੰ ਜਿਵੇਂ ਪਤਾ ਲੱਗਾ ਕਿ ਜੋ ਗਵਾਲ ਮੰਡੀ ਦੇ ਦਰਗਾਹ ਬਣੀ ਹੋਈ ਹੈ, ਬਾਬੇ ਪੀਰ ਦਰਗਾਹ, ਉੱਥੇ ਇੱਕ ਸੇਵਾਦਾਰ ਆਪਣੀ ਸੇਵਾ ਨਿਭਾ ਰਿਹਾ ਸੀ ਕਈ ਸਾਲਾਂ ਤੋਂ, ਬਲਦੇਵ ਸਿੰਘ ਨਾਂ ਦੱਸਿਆ ਜਾ ਰਿਹਾ ਹੈ, ਜਿਸ ਦਾ ਜਿਹੜਾ ਹੈ ਕਤਲ ਕਰ ਦਿੱਤਾ ਗਿਆ ਹੈ। ਹਾਲਾਂਕਿ ਕਿਸ ਵੱਲੋਂ ਇਹ ਕਤਲ ਕੀਤਾ ਗਿਆ ਹੈ, ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਪਰ ਪਰਿਵਾਰ ਨੇ ਇੱਕ ਸ਼ਖਸ ਤੇ ਸ਼ੱਕ ਜਤਾਇਆ ਹੈ ਕਿ ਉਸ ਵੱਲੋਂ ਕਈ ਵਾਰ ਧਮਕੀ ਸਰੇਆਮ ਦਿੱਤੀ ਗਈ ਹੈ ਤੇ ਉਹਨਾਂ ਨੂੰ ਸ਼ੱਕ ਹੈ ਕਿ ਉਸ ਬੰਦੇ ਵੱਲੋਂ ਹੀ ਬਲਦੇਵ ਸਿੰਘ ਦਾ ਕਤਲ ਕੀਤਾ ਗਿਆ ਹੈ। ਪਰ ਪੁਲਿਸ ਹਰ ਐਂਗਲ ਤੋਂ ਜਾਂਚ ਕਰ ਰਹੀ ਹੈ, ਕੈਮਰੇ ਖੰਗਾਲੇ ਜਾ ਰਹੇ ਨੇ, ਪਰ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉਸ ਦਰਗਾਹ ਦੀਆਂ, ਜਿੱਥੇ ਇਹ ਬਲਦੇਵ ਸਿੰਘ ਸੇਵਾ ਨਿਭਾ ਰਿਹਾ ਸੀਗਾ ਔਰ ਉੱਥੇ ਹੀ ਰਹਿੰਦਾ ਸੀਗਾ। ਦੇਰ ਰਾਤ ਕਿਹਾ ਜਾ ਰਿਹਾ ਹੈ ਕਿ ਇਹ ਕਤਲ ਕੀਤਾ ਗਿਆ ਹੈ, ਸਿਰ ਤੇ ਕਈ ਵਾਰ ਕੀਤੇ ਗਏ ਨੇ, ਔਰ ਉਸ ਤੋਂ ਬਾਅਦ ਜਦੋਂ ਮੱਥਾ ਟੇਕਣ ਦੇ ਲਈ ਉੱਥੇ ਸ਼ਰਧਾਲੂ ਪਹੁੰਚਦੇ ਨੇ ਤਾਂ ਉਹ ਲਾਸ਼ ਨੂੰ ਦੇਖ ਕੇ ਸ਼ੋਰ ਮਚਾ ਦਿੰਦੇ ਨੇ, ਆਲੇ ਦੁਆਲੇ ਲੋਕ ਇਕੱਠੇ ਹੁੰਦੇ ਨੇ ਔਰ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਫਿਲਹਾਲ ਪੂਰਾ ਜਿਹੜਾ ਮਾਮਲਾ ਹੈ ਉਹ ਪੁਤਲੀ ਘਰ ਦੇ ਗਵਾਲ ਮੰਡੀ ਇਲਾਕੇ ਦਾ ਦੱਸਿਆ ਜਾ ਰਿਹਾ ਹੈ। ਲੋਕਾਂ ਦੇ ਕਹਿਣ ਮੁਤਾਬਕ ਬਲਦੇਵ ਸਿੰਘ ਦਾ ਕਿਸੇ ਦੇ ਨਾਲ ਵੈਰ ਵਿਰੋਧ ਨਹੀਂ ਸੀਗਾ, ਸੁਭਾਅ ਦਾ ਬਹੁਤ ਚੰਗਾ ਸੀਗਾ, ਪਰ ਕਿਸ ਵੱਲੋਂ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਹਰ ਕੋਈ ਹੈਰਾਨ ਹੈ, ਕਿਉਂਕਿ ਬਲਦੇਵ ਸਿੰਘ ਦਾ ਸਤਿਕਾਰ ਸਾਰੇ ਕਰਦੇ ਸੀ। ਔਰ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਮੌਕੇ ਤੇ ਪਹੁੰਚੇ ਨੇ, ਜਾਂਚ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਔਰ ਪੁਲਿਸ ਦੇ ਕਹਿਣ ਮੁਤਾਬਕ ਜਾਂਚ ਤੋਂ ਬਾਅਦ ਕਲੀਅਰ ਹੋ ਪਾਵੇਗਾ ਕਿ ਆਖਿਰਕਾਰ ਮੁੱਖ ਸੇਵਾਦਾਰ ਬਲਦੇਵ ਸਿੰਘ ਦੀ ਹੱਤਿਆ ਕਿਸ ਨੇ ਕੀਤੀ ਹੈ। ਉੱਥੇ ਹੀ ਬਾਬਾ ਬਲਦੇਵ ਸਿੰਘ ਦੇ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਬਾਬਾ ਬਲਦੇਵ ਸਿੰਘ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਸਨ ਤੇ ਅੱਜ ਉਹਨਾਂ ਨੂੰ ਜਦੋਂ ਸੂਚਨਾ ਮਿਲੀ ਕਿ ਉਹਨਾਂ ਦੇ ਪਿਤਾ ਦਾ ਜਿਹੜਾ ਹੈ ਉਹ ਕਤਲ ਦਰਗਾਹ ਦੇ ਅੰਦਰ, ਜਿੱਥੇ ਉਹ ਨਾਲ ਰਹਿ ਰਹੇ ਸੀਗੇ, ਉੱਥੇ ਹੀ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਬੇਰਹਿਮੀ ਦੇ ਨਾਲ। ਸਿਰ ਤੇ ਕਈ ਵਾਰ, ਇੱਕ ਨਹੀਂ ਬਲਕਿ ਤਿੰਨ ਚਾਰ ਵਾਰ ਵਾਰ ਕੀਤੇ ਗਏ ਨੇ, ਜਿਸ ਕਰਕੇ ਬਲਦੇਵ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਫਿਲਹਾਲ ਇਨਸਾਫ ਦੀ ਮੰਗ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ ਔਰ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ACP ਪਹੁੰਚੇ ਨੇ ਕਮਲਜੀਤ ਸਿੰਘ, ਜਿਨ੍ਹਾਂ ਦੇ ਕਹਿਣ ਮੁਤਾਬਕ ਜਿਹੜੇ ਕੈਮਰੇ ਲੱਗੇ ਨੇ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ, ਕਿਉਂਕਿ ਬਾਬੇ ਦੀ ਦਰਗਾਹ ਜਿੱਥੇ ਸੇਵਾਦਾਰ ਜਿਹੜਾ ਹੈ ਬਲਦੇਵ ਸਿੰਘ, ਉਸ ਦੀ ਕਿਸੇ ਨੇ ਹੱਤਿਆ ਕੀਤੀ ਹੈ ਔਰ ਲਗਾਤਾਰ ਜਾਂਚ ਜਿਹੜੀ ਹੈ ਇਸ ਪੂਰੇ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ। CCTV ਦੇ ਆਧਾਰ ਤੇ ਹੀ ਜਿਹੜੇ ਨੇ ਕੁਝ ਸੁਰਾਗ ਜਿਹੜੇ ਨੇ ਹਾਸਲ ਹੋ ਸਕਣਗੇ ਔਰ ਦੋਸ਼ੀਆਂ ਤੱਕ ਪਹੁੰਚਿਆ ਜਾ ਸਕਦਾ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਇਸ ਪਰਿਵਾਰ ਦੀਆਂ, ਜਿਸ ਪਰਿਵਾਰ ਦਾ ਜੀ ਸੀਗਾ ਬਲਦੇਵ ਸਿੰਘ, ਜੋ ਕਿ ਪਿਛਲੇ ਕਈ ਸਾਲਾਂ ਤੋਂ ਬਾਬੇ ਦੀ ਦਰਗਾਹ ਦੇ ਵਿੱਚ ਸੇਵਾ ਨਿਭਾ ਰਿਹਾ ਸੀਗਾ ਔਰ ਅੱਜ ਜਿਹੜੀ ਹੈ ਦੇਰ ਰਾਤ ਕਿਹਾ ਜਾ ਰਿਹਾ ਹੈ ਕਿ ਕਤਲ ਕਰ ਦਿੱਤਾ ਗਿਆ। ਸਵੇਰੇ ਜਦੋਂ ਲਾਸ਼ ਦੇਖੀ ਜਿਹੜੇ ਸੰਗਤਾਂ ਉੱਥੇ ਪਹੁੰਚਦੀਆਂ ਨੇ ਤਾਂ ਉਹਨਾਂ ਵੱਲੋਂ ਸ਼ੋਰ ਮਚਾਇਆ ਗਿਆ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਫਿਲਹਾਲ ਧੀ ਜਿਹੜੀ ਹੈ ਉਹ ਦੁਆਵਾਂ ਪਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਉਸਦੇ ਪਿਤਾ ਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਸੀਗਾ, ਪਰ ਉਸ ਨੂੰ ਅਜਿਹਾ ਬੇਰਹਿਮੀ ਨਾਲ ਕਿਉਂ ਜਿਹੜੀ ਹੈ ਮੌਤ ਦਿੱਤੀ ਗਈ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਕਿਹਾ ਹੈ ਪਰਿਵਾਰ ਨੇ ਔਰ ਪੁਲਿਸ ਜਾਂਚ ਵਿੱਚ ਕੀ ਕੁਝ ਦੱਸ ਰਹੀ ਹੈ, ਆਓ ਸੁਣਦੇ ਹਾਂ।
ਹਾਂਜੀ ਭੈਣ ਜੀ, ਕੀ ਨਾਮ?
ਕੁਲਵਿੰਦਰ ਕੌਰ।
ਕੀ ਗੱਲ ਹੋਈ ਹੈ ਜੀ?
ਮੇਰੇ ਨਾਲ ਡੈਡੀ ਨੂੰ ਕਿਸੇ ਨੇ ਸੁੱਤੇ ਪਏ ਮਾਰ ਦਿੱਤਾ ਆ ਕੇ।
ਕੀ ਨਾਂ ਸੀ ਉਹਨਾਂ ਦਾ?
ਬਲਦੇਵ ਸਿੰਘ।
ਕਿਹੜੀ ਜਗ੍ਹਾ ਸੇਵਾ ਕਰਦੇ ਸੀ?
ਗੁੱਜਰ ਸ਼ਾਹ ਵਾਲੀ ਮੰਗਿਆਰੀ ਵਾਲੀ ਸਰਕਾਰ ਦੀ।
ਅੱਛਾ, ਤੇ ਕੀ ਗੱਲ ਹੋਈ ਹੈ, ਕੀ ਲੱਗਦਾ ਤੁਹਾਨੂੰ?
ਮੈਂ ਤੁਹਾਨੂੰ ਦੱਸਦੀ ਹਾਂ, ਡੈਡੀ ਨੂੰ ਨਾ ਮਹੀਨਾ ਹੋ ਗਿਆ ਵਾ, ਕੱਲ ਪਰਸੋਂ ਦੀ ਗੱਲ ਆ, ਪਰਸੋਂ ਫੇਰ ਐਸਾ ਪੰਮਾ ਹੈਗਾ ਵਾ, ਉਹਨੇ ਧਮਕੀਆਂ ਦਿੱਤੀਆਂ, ਮੈਂ ਬਾਬਾ ਮਾਰ ਦੇਣਾ, ਮੈਂ ਬਾਬਾ ਮਾਰ ਦੇਣਾ। ਸਾਨੂੰ ਤੇ ਹੁਣ ਜੇ ਇਹੋ ਹੀ ਮਿਲਦਾ ਤੇ ਇੰਨੀ ਮਰਵਾਇਆ ਫਿਰ ਬਾਬਾ। ਮੈਂ ਤੇ ਇਹੋ ਹੀ ਚਾਹੁੰਦੀ ਹਾਂ ਵੀ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਜਿਹਨੇ ਸਾਡੇ ਪਿਓ ਨੂੰ ਮਰਵਾਇਆ ਵਾ।
ਕਿੰਨੇ ਚਿਰ ਦੇ ਸੇਵਾ ਕਰ ਰਹੇ ਸੀ?
ਇਹਨਾਂ ਨੂੰ ਮੇਰੇ ਵਿਆਹ ਨੂੰ 20 ਸਾਲ ਹੋ ਚੱਲੇ, ਮੇਰੇ ਵਿਆਹ ਤੋਂ ਪਹਿਲਾਂ ਦੇ ਕਰਵਾਨੇ 25 26 ਸਾਲ ਹੋ ਚੱਲੇ ਇਹਨਾਂ ਨੂੰ।
ਇਸ ਤੋਂ ਪਹਿਲਾਂ ਕੋਈ ਸਰਕਾਰੀ ਜੌਬ ਕਰਦੇ ਸੀ?
ਹਾਂਜੀ, ਗਵਰਨਮੈਂਟ ਜੌਬ ਕਰਦੇ ਸੀ।
ਤੇ ਕਿੰਨਾ ਚਿਰ ਹੋ ਗਿਆ?
ਇਹਨਾਂ ਨੇ ਸਰਕਾਰਾਂ ਦੇ ਕਰਕੇ ਆਪਣੀ ਰਿਟਾਇਰਮੈਂਟ ਲੈ ਲਈ ਆ, ਆਪ ਲਿੱਤੀ ਰਿਟਾਇਰਮੈਂਟ ਵੀ ਨਹੀਂ, ਮੈਂ ਇਹਨਾਂ ਦੀ ਨੌਕਰੀ ਕਰਾਂਗਾ, ਮੈਂ ਦੂਜਿਆਂ ਦੀ ਨੌਕਰੀ ਨਹੀਂ ਕਰ ਸਕਦਾ, ਮੈਂ ਮਾਲਕਾਂ ਦੀ ਨੌਕਰੀ ਕਰਨੀ ਹੈ।
ਹੁਣ ਕੀ ਮੰਗ ਕਰਦੇ ਹੋ?
ਮੈਂ ਮੰਗਿਆ ਹੈ ਕਰਦੀ ਹਾਂ, ਜਿਹਨੇ ਮੇਰੇ ਪਿਓ ਨੂੰ ਮਾਰਿਆ ਨਾ, ਮੈਂ ਉਹਨੂੰ ਕਾਤਲ ਨੂੰ ਸਜ਼ਾ ਚਾਹੁੰਦੀ ਹਾਂ।
ਕਾਤਲ ਤੁਸੀਂ ਗਏ, ਉਹ ਭੱਜ ਗਿਆ ਘਰੋਂ?
ਮੈਂ ਕਹਿੰਦੀ ਉਹਨੇ ਸਕੂਟਰ ਸਟਾਰਟ ਕੀਤਾ, ਉਸੇ ਟਾਈਮ ਗੈਪ। ਜੇ ਮੇਰੀ ਗੱਲ ਸੁਣੋ, ਜੇ ਉਹ ਸੱਚਾ ਹੁੰਦਾ, ਸਾਰਾ ਮਹੱਲਾ ਇਕੱਠਾ ਹੋ ਕੇ ਆਇਆ, ਕੀ ਗੱਲ ਉਹ ਨਹੀਂ ਆ ਸਕਦਾ ਸੀ? ਇੰਨਾ ਗੰਦ, ਅਰੇ ਮੇਰੇ ਪਿਓ ਨੂੰ ਨਹੀਂ ਖਤਰਾ, ਉਹਨਾਂ ਦੇ ਲਾਗੇ ਆ ਮੇਰੇ ਨਾਨਕੇ, ਉਹਨਾਂ ਨੂੰ ਵੀ ਖਤਰਾ। ਉਹਨੇ ਕਿਹਾ ਮੈਂ ਤੁਹਾਡੇ ਘਰ ਇੱਕ ਜੀ ਨਹੀਂ ਛੱਡਣਾ, ਮਾਰ ਦੇਣਾ ਸਭ ਨੂੰ।
ਕਿਉਂ ਰੱਖਦਾ, ਕੀ ਕਾਰਨ ਹੈ?
ਉਹ ਸੋਚਦਾ ਵਾ ਮੇਰੀ ਜਨਾਨੀ ਇਹਨਾਂ ਨੇ ਮਾਰੀ, ਬਟ ਕੀ ਜਨਾਨੀ ਇਹਦੀਆਂ ਕਰਤੂਤਾਂ ਨਾਲ ਮਰੀ ਆ। ਜਦੋਂ ਜਗ੍ਹਾ ਜਗ੍ਹਾ ਮੂੰਹ ਮਾਰਨਾ, ਜਨਾਨੀ ਨੇ ਮਰਨਾ ਹੀ ਆ।
ਜੀ ਭਾਜੀ, ਕੀ ਨਾਂ ਜੀ?
ਮੈਂ ਰਿੰਕੂ GM ਜੀ, ਡਾਕਟਰ BR Ambedkar ਭਲਾਈ ਮੰਚ ਪ੍ਰੈਜ਼ੀਡੈਂਟ ਬੋਲਦਾ ਜੀ।
ਕੀ ਗੱਲ ਹੋਈ ਹੈ ਭਾਜੀ ਇੱਥੇ?
ਗੱਲ ਇਦਾਂ ਹੋਈ ਜੀ, ਗਵਾਲ ਮੰਡੀ ਵਿੱਚ ਇੱਕ ਬਾਬਾ ਜੀ ਦੀ ਦਰਗਾਹ ਵਾ, ਬਾਬਾ ਖਜੂਰਾਂ ਵਾਲੇ ਦੀ, ਬੜੀ ਪੁਰਾਣੀ ਦਰਗਾਹ, ਬੜੀ ਮਾਨਤਾ ਇਸ ਦਰਗਾਹ ਦੀ।
ਤੇ ਉੱਥੇ ਆਪਣੇ ਬਜ਼ੁਰਗ ਨੇ ਬਲਦੇਵ ਸਿੰਘ ਜੀ, ਜੋ ਕਿ ਪਹਿਲਾਂ ਸਰਕਾਰੀ ਨੌਕਰੀ ਕਰਦੇ ਸੀ, ਰਿਟਾਇਰਮੈਂਟ ਤੋਂ ਬਾਅਦ ਉਹ ਗੱਦੀ ਨਸ਼ੀਨ ਹੋ ਗਏ ਸੀ, ਸੇਵਾਦਾਰ ਸੀ ਜੋ ਕਿ ਬਹੁਤ ਸੇਵਾ ਕਰਦੇ ਸੀ।
ਤੇ ਕਿਸ ਤਰ੍ਹਾਂ ਕਤਲ ਕੀਤਾ ਜਾ ਰਿਹਾ ਹੈ?
ਕਤਲ ਦੀ ਭਾਜੀ ਅਜੇ ਇਹ ਲੱਗਦਾ ਨਹੀਂ ਹੈ ਵੀ ਕਿੱਦਾਂ ਪਤਾ, ਪੁਲਿਸ ਆਈ, ਪੁਲਿਸ ਵੈਰੀਫਾਈ ਕਰਦੀ ਪਈ, ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਜਦ ਕਿ ਉਹਨਾਂ ਦੀ ਕੋਈ ਮਹੱਲੇ 'ਚ, ਗਵਾਲ ਮੰਡੀ 'ਚ ਜਿੰਨੇ ਵੀ ਸਾਡੀਆਂ ਮਾਤਾਵਾਂ ਭੈਣਾਂ ਵਾਂ, ਸਾਰੇ ਸਤਿਕਾਰਯੋਗ ਉਹਨਾਂ ਨੂੰ ਪੈਰੀ ਪੈਣਾ ਕਰਦੇ ਸੀ। ਤੇ ਮੈਂ ਤਾਂ ਕਹਿੰਦਾ ਵੀ ਜੋ ਵੀ ਹੋਇਆ ਬਹੁਤ ਗਲਤ ਹੋਇਆ।
ਕੋਈ ਰੰਜਿਸ਼ ਸੀ ਪੁਰਾਣੀ ਕਿਸੇ ਨਾਲ ਜਾਂ ਫਿਰ?
ਕੁਝ ਉਹਨਾਂ ਦੇ ਪਰਿਵਾਰ ਦੇ ਲੋਕ ਦੱਸ ਰਹੇ, ਕਿਸੇ ਦਾ ਨਾਂ ਦੱਸ ਰਹੇ ਆ ਵੀ ਉਹਦੇ ਨਾਲ ਸਾਡੀ ਲਾਗਤਬਾਜੀ ਹੈ, ਤੇ ਇਹ ਤੇ ਹੁਣ ਪ੍ਰਸ਼ਾਸਨ ਜਾਂ ਪੁਲਿਸ ਅਫਸਰ ਹੀ ਵੈਰੀਫਾਈ ਕਰਨਗੇ ਨਾ।
ਪੁਲਿਸ ਪਹੁੰਚ ਗਈ ਸੀ ਮੌਕੇ ਤੇ?
ਮੌਕੇ ਤੇ SHO cantonment ਤੇ DSP Manjeet ਜੀ ਵੈਸਟ ਤੋਂ ਪਹੁੰਚ ਗਏ ਜੀ।
ਠੀਕ।
ਸਰ, ਕੀ ਮਾਮਲਾ ਸਾਰਾ, ਕਿੰਨੇ ਵਜੇ ਦੀ ਘਟਨਾ ਹੈ?
ਇਹ ਅੱਜ ਸਾਡੇ ਗਵਾਲ ਮੰਡੀ ਏਰੀਏ ਦੇ ਵਿੱਚ ਇੱਕ ਹੈਗੀ ਆ ਮਜ਼ਾਰ। ਇੱਥੇ ਇੱਕ ਸੇਵਾਦਾਰ ਸੀਗਾ ਬਜ਼ੁਰਗ ਬਲਦੇਵ ਸਿੰਘ। ਇਹਨਾਂ ਨੂੰ ਰਾਤ ਕੋਈ ਅਣਪਛਾਤਾ ਵਿਅਕਤੀ ਜਿਹੜਾ ਸਿਰ 'ਚ ਸੱਟ ਮਾਰ ਕੇ ਮਾਰ ਗਿਆ ਸੀਗਾ। ਤੋਂ ਫਿਰ ਸਾਨੂੰ ਹੁਣ ਇੰਟੀਮੇਸ਼ਨ ਆਈ ਆ, ਮੈਂ ਆਇਆ ਵਾਂ, SHO cantonment, ਬਾਕੀ ਅਫਸਰ ਸਾਹਿਬਾਨ ਵੀ ਪਹੁੰਚੇ ਨੇ। ਤੋਂ ਅਸੀਂ ਉਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਜੋ ਵੀ ਉਹਦੇ ਵਿੱਚ ਆਊਟਪੁੱਟ ਹੋਏਗੀ ਉਹ ਤੁਹਾਨੂੰ ਇੰਟੀਮੇਟ ਕਰਾਂਗੇ।
ਸਰ, ਕੋਈ ਸੀਸੀਟੀਵੀ ਆਈ ਸਾਹਮਣੇ ਜੀ?
ਨਹੀਂ, ਸੀਸੀਟੀਵੀ ਕੈਮਰੇ ਚੈੱਕ ਕਰ ਰਹੀਆਂ ਨੇ ਸਾਡੀਆਂ ਟੀਮਾਂ, ਬਟ ਅਜੇ ਤੱਕ ਟੂ ਅਰਲੀ ਆ, ਅਜੇ ਸਾਡੇ ਹੱਥ ਕੁਝ ਨਹੀਂ ਆਇਆ।
ਸਰ, ਪਰਿਵਾਰਕ
ਸਰ, ਇੱਕ ਚੌਂਕੀ ਹੁੰਦੀ ਸੀ ਨਾਲ, ਬਿਲਕੁਲ ਬਿਲਕੁਲ ਹੀ ਦਰਗਾਹ ਦੇ ਬਿਲਕੁਲ ਨਾਲ ਹੈ, ਬੰਦ ਕਰ ਦਿੱਤੀ।
ਉਹ ਪਿਛਲੇ ਸਮੇਂ ਦੇ ਵਿੱਚ ਕੁਝ ਕੀਤੀ ਗਈ ਹੈਗੀ ਆ, ਉਹ ਸੀਨੀਅਰ ਅਫਸਰਾਂ ਦੇ ਹੁਕਮ ਨਾਲ ਹੀ ਹੋਈ ਸੀਗੀ, ਬਟ ਉਹਦੇ ਉੱਤੇ ਤੋਂ ਮੈਂ ਕੁਝ ਨਹੀਂ ਕਹਿ ਸਕਦਾ। ਲੇਕਿਨ ਸਾਡੀ ਪੈਟਰੋਲਿੰਗ ਜਿਹੜੀ ਹੈਗੀ ਆ ਵਗੈਰਾ ਉਹ ਤੇ ਰੈਗੂਲਰ ਹੁੰਦੀ ਹੈ। ਬਾਕੀ ਇਹ ਜਿਹੜਾ ਕ੍ਰਾਈਮ ਹੈ ਉਹ ਸੈਂਸੇਸ਼ਨਲ ਹੈ ਔਰ ਉਹਨੂੰ ਅਸੀਂ ਜਲਦੀ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਲਗਾਤਾਰ ਇੱਕ ਮਹੀਨੇ ਤੋਂ ਧਮਕੀਆਂ ਜਿਹੜੀਆਂ ਮਿਲ ਰਹੀਆਂ ਸੀ ਜਾਨੋਂ ਮਾਰਨ ਦੀਆਂ ਉਹਨਾਂ ਨੂੰ।
ਹਾਂਜੀ, ਉਹਨਾਂ ਦੀ ਗੱਲ ਮੈਨੂੰ ਉਹਨਾਂ ਨੇ ਜ਼ਬਾਨੀ ਦੱਸਿਆ ਹੈਗਾ ਹੈ। ਉਹ ਅਸੀਂ ਬਜ਼ੁਰਗ ਜਿਹੜੇ ਡੈਥ ਹੋਈ ਆ ਉਹਨਾਂ ਦਾ ਕਾਲ ਡਿਟੇਲ ਵਗੈਰਾ ਪਾਵਾਂਗੇ, ਜੋ ਵੀ ਹੈਗਾ ਵਾ ਉਹਨੂੰ ਜਲਦੀ ਤੋਂ ਜਲਦੀ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕਰਾਂਗੇ ਦੋਸ਼ੀ ਨੂੰ।
ਠੀਕ ਹੈ ਸਰ, thank you.
ਜੀ।
ਸਜ਼ਾ ਨਹੀਂ ਤੇ ਉੱਥੇ ਪਰਚੇ ਬਹੁਤ ਮੰਗੇ ਨੂੰ ਬਹੁਤ ਬਣਾਵੇ ਕੰਜਰ ਨੂੰ ਕਿਤੇ, ਜਿਹਨੇ ਮੇਰੇ ਪਿਓ ਨੂੰ ਮਾਰਿਆ। ਹਾਏ ਰੱਬਾ, ਉਹ ਮੇਰਾ ਪਿਓ ਨਹੀਂ ਸੀ, ਸਾਰੀ ਦੁਨੀਆ ਦਾ ਪਿਓ ਸੀ, ਸਾਰੀ ਦੁਨੀਆ ਦਾ ਪਿਓ ਸੀ ਉਹਨੇ। ਉਹਨੇ ਆਪਣੇ ਬੱਚਿਆਂ ਵਾਂਗੂ ਸਾਰਿਆਂ ਨੂੰ ਰੱਖਿਆ। ਔਰ ਵਰਗਾ ਗਊ ਬੰਦਾ ਕਿੱਥੇ ਲੱਭਣਾ? ਸਾਰੀ ਦੁਨੀਆ ਰੋਂਦੀ ਪਈ ਆ, ਮੇਰੇ ਪਿਓ ਨੂੰ ਕਿਉਂ ਲੈ ਕੇ ਗਿਆ ਵਾ? ਹਾਏ ਰੱਬਾ, ਮੇਰਾ ਪਿਓ ਹੀ ਗੋਡ ਦੇ ਹੁਣੇ ਠਾਰੇ ਮੈਂ ਤੇ ਤੇਰਾ ਸਜ਼ਾ ਨਹੀਂ ਤੇ ਉੱਥੇ ਪਰਚੇ।